ਨੰਗਲ ਸ਼ਹਿਰ ਦੇ ਆਸ-ਪਾਸ ਦੇ ਖੇਤਰ ਵਿੱਚ ਇੱਕੋ ਦਿਨ ਹੋਈ ਜੰਗਲੀ ਜੀਵਾਂ ਦੀ ਮੌਤ ਤੋਂ ਸਾਬਿਤ ਹੁੰਦਾ ਹੈ ਕਿ ਬੀਤਿਆ ਕੱਲ੍ਹ ਇਹਨਾਂ ਜੰਗਲੀ ਜੀਵਾਂ ਲਈ ਕਾਫੀ ਭਰਾ ਗਿਆ ਹੈ। ਹਾਲਾਂਕਿ ਵਿਭਾਗ ਵੱਲੋਂ ਦਿੱਤੀ ਗਈ ਜਾਣਕਾਰੀ ਦੇ ਅਨੁਸਾਰ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਨੰਗਲ ਦੇ ਫੋਕਲ ਪੁਆਇੰਟ ਦੇ ਕੋਲ ਇੱਕ ਹਾਦਸੇ ਵਿੱਚ ਇੱਕ ਬਾਰਾ ਸਿੰਘੇ ਦੀ ਮੌਤ ਹੋ ਗਈ ਹੈ। ਜਿਸ ਸਬੰਧੀ ਵਿਭਾਗ ਮੌਕੇ ਤੇ ਅਜੇ ਜਾਣਕਾਰੀ ਇਕੱਤਰ ਹੀ ਕਰ ਰਿਹਾ ਸੀ ਕਿ ਉਹਨਾਂ ਨੂੰ ਜਾਣਕਾਰੀ ਮਿਲੀ ਕਿ ਨੰਗਲ ਦੇ ਐਨਐਫਐਲ ਹਸਪਤਾਲ ਦੇ ਨਜ਼ਦੀਕ ਇੱਕ ਹੋਰ ਬਾਰਾ ਸਿੰਘੇ ਦੀ ਮ੍ਰਿਤਕ ਦੇਹ ਪਈ ਹੋਈ ਹੈ। ਵਿਭਾਗ ਨੇ ਹਰਕਤ ਵਿੱਚ ਆਉਂਦਿਆਂ ਹੋਇਆਂ ਤੁਰੰਤ ਉੱਚ ਅਧਿਕਾਰੀਆਂ ਨੂੰ ਇਸ ਸੰਬੰਧੀ ਜਾਣਕਾਰੀ ਦਿੱਤੀ। ਵਿਭਾਗ ਦੇ ਅਧਿਕਾਰੀਆਂ ਵੱਲੋਂ ਦਿੱਤੀ ਗਈ ਜਾਣਕਾਰੀ ਅਨੁਸਾਰ ਦੋਵੇਂ ਜੰਗਲੀ ਜੀਵ 11-12 ਸਾਲ ਦੇ ਨਰ ਨੇ। ਗੌਰਤਲਬ ਹੈ ਕਿ ਸਰਦੀਆਂ ਵਧਣ ਦੇ ਨਾਲ ਹੀ ਇਲਾਕੇ ਵਿੱਚ ਸ਼ਿਕਾਰੀਆਂ ਦੀ ਘੁਸਪੈਠ ਵੱਧ ਜਾਂਦੀ ਹੈ ਤੇ ਉਹ ਸ਼ੌਂਕ ਤੇ ਜੀਭ ਦੇ ਸਵਾਦ ਤੇ ਚਲਦਿਆਂ ਜੰਗਲੀ ਜੀਵਾਂ ਤੇ ਅੱਤਿਆਚਾਰ ਕਰਦੇ ਨੇ। ਅਧਿਕਾਰੀਆਂ ਦੇ ਦੱਸਣ ਮੁਤਾਬਕ ਪੂਰੀ ਜਾਂਚ ਪੜਤਾਲ ਕਰਕੇ ਇਸ ਮਾਮਲੇ ਵਿੱਚ ਦੋਸ਼ੀ ਵਿਅਕਤੀਆਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ ਤੇ ਇਹਨਾਂ ਦੋਵੇਂ ਜੀਵਾਂ ਦਾ ਪੋਸਟਮਾਰਟਮ ਕਰਕੇ ਇਹਨਾਂ ਦਾ ਅੰਤਿਮ ਸੰਸਕਾਰ ਕਰ ਦਿੱਤਾ ਜਾਵੇਗਾ। ਹੁਣ ਦੇਖਣਾ ਹੋਵੇਗਾ ਕਿ ਕਦੋਂ ਇਹ ਵਿਭਾਗੀ ਕਾਰਵਾਈ ਹੁੰਦੀ ਤੇ ਕਦੋਂ ਉਕਤ ਘਟਨਾ ਵਿੱਚ ਦੋਸ਼ੀ ਫੜੇ ਜਾਂਦੇ ਨੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਰੰਤੂ ਜੰਗਲੀ ਜੀਵਾਂ ਦੇ ਸ਼ਿਕਾਰ ਦੀ ਕੋਈ ਨਾ ਕੋਈ ਘਟਨਾ ਸਾਹਮਣੇ ਆਉਂਦੀ ਰਹਿੰਦੀ ਹੈ, ਜੋ ਚਿੰਤਾ ਦਾ ਵਿਸ਼ੇ ਹੈ। ਵੇਖੋ ਪੂਰੀ ਰਿਪੋਰਟ। PB prime Update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਮੇਰਾ ਨਾਮ ਜਸਵੀਰ ਸਿੰਘ ਪਣਗੜ ਹੈ ਜੀ। ਤੇ ਇੱਕ ਦੀ ਤਾਂ ਸਰ ਸਾਨੂੰ ਰਾਤ ਸੂਚਨਾ ਮਿਲੀ ਸੀ ਕਿ ਆਪਣਾ ਨਾ ਮਤਲਬ ਜਿਹੜਾ ਜੋਲੀ ਮੋੜ ਹੈ, ਉੱਥੇ ਮਤਲਬ ਇਹ ਜਿਹੜਾ ਜਾਨਵਰ ਹੈ ਕਿਸੇ ਵਹੀਕਲ ਨਾਲ ਹਿੱਟ ਹੋ ਗਿਆ ਜੀ। ਹਿੱਟ ਹੋਣ ਤੋਂ ਬਾਅਦ ਵੀ ਮਤਲਬ ਤੁਰੰਤ ਇਹਦੀ ਡੈਥ ਹੋ ਗਈ। ਤੇ ਉਸ ਤੋਂ ਬਾਅਦ ਸਵੇਰੇ ਸਾਨੂੰ ਇੱਕ ਅਸੀਂ ਮਤਲਬ ਇਸੇ ਜਿਹੜਾ ਜਾਨਵਰ ਹੈ ਇਹਦੀ ਆਪਾਂ ਪੋਸਟਮਾਰਟਮ ਦੀ ਤਿਆਰੀ ਕਰ ਰਹੇ ਸੀ। ਤੇ ਸਾਨੂੰ ਮਤਲਬ ਜਦੋਂ ਆਪਾਂ ਆ ਰਹੇ ਸੀ, ਸਾਨੂੰ ਰਸਤੇ ਦੇ ਵਿੱਚ ਫੋਨ ਆਇਆ ਕਿ ਮਤਲਬ ਇੱਕ ਜਾਨਵਰ ਹੋਰ ਹੈ ਕਿ ਮਤਲਬ ਜਿਹੜਾ NFL hospital ਦੇ ਕੋਲ ਮਤਲਬ ਪਿਆ ਏ। ਤੇ ਜਦੋਂ ਅਸੀਂ ਆ ਕੇ ਦੇਖਿਆ ਮੌਕੇ ਤੇ ਤਾਂ ਮਤਲਬ ਇਹਦੇ ਮਤਲਬ ਜਿਹੜੀਆਂ ਗੋਲੀਆਂ ਵਗੈਰਾ ਲੱਗੀਆਂ ਹੋਈਆਂ ਸੀ। ਤੇ ਅਸੀਂ ਦੇਖਿਆ ਤੇ ਆਪਣਾ ਹੁਣ ਜਿਹੜੀ ਬਣਦੀ ਕਾਰਵਾਈ ਹੈ ਉਹ ਆਪਾਂ ਕਰਾਂਗੇ ਤੇ ਆਪਣਾ ਜਿਹੜੇ ਇਹ ਆਪਣੇ ਇਹ ਦੋਸ਼ੀਆਂ ਵੱਲੋਂ ਇਹਨੂੰ ਮਤਲਬ ਕੀਤਾ ਗਿਆ ਹੈ, ਮਾਰੀਆਂ ਗਈਆਂ ਗੋਲੀਆਂ ਵਗੈਰਾ, ਉਹਨਾਂ ਦੀ ਆਪਾਂ ਭਾਲ ਕਰਾਂਗੇ ਤੇ ਆਪਣਾ ਕਾਬੂ ਕਰਕੇ ਉਹਨਾਂ ਤੇ ਕਾਰਵਾਈ ਕਰਾਂਗੇ ਜੀ। ਸਰ, ਮੇਨ ਪ੍ਰੋਬਲਮ ਇਹ ਹੈ ਨਾ ਜੀ ਇਹਦੇ ਵਿੱਚ ਸਰ ਦੇਖੋ ਹੁਣ ਮੇਰੇ ਪਾਸ ਇਹ ਮਤਲਬ ਬਿਲਕੁਲ ਵੀ ਸਟਾਫ ਨਹੀਂ ਹੈਗਾ ਜੀ। ਮੇਰੇ ਪਾਸ ਏਰੀਆ ਬੈਂਸਾਂ ਤੋਂ ਲੈ ਕੇ ਭੰਗਲਾ ਤੱਕ ਮੇਰੇ ਕੋਲ ਏਰੀਆ ਹੈ ਜੀ। ਮੈਂ ਇਕੱਲਾ ਹਾਂ ਜੀ। ਉੱਧਰ ਦੇ ਸਾਈਡ ਮੇਰੇ ਪਾਸ ਸਿਰਫ ਇੱਕ ਬੰਦਾ ਜੀ ਸਟਾਫ ਦਾ, ਤੇ ਮੈਨੂੰ ਉੱਧਰ ਵੀ ਦੇਖਣਾ ਪੈਂਦਾ ਤੇ ਮੈਨੂੰ ਇੱਧਰ ਵੀ ਦੇਖਣਾ ਪੈਂਦਾ। ਹੁਣ ਇੱਧਰ ਤੁਸੀਂ ਦੇਖ ਲਓ ਵੀ ਇੱਧਰ ਵਾਈਲਡ ਲਾਈਫ ਸੈਂਚੁਰੀ ਵੀ ਹੈਗੀ ਨਾਲ ਜੀ, ਨੰਗਲ ਬੀਟ ਵੀ ਹੈਗੀ। ਹੁਣ ਇੰਨਾ ਏਰੀਆ ਸਰ ਇੱਕ ਬੰਦੇ ਵਾਸਤੇ ਦੇਖਣਾ ਥੋੜਾ ਬਹੁਤ ਔਖਾ ਜੀ, ਸਟਾਫ ਦੀ ਬਹੁਤ ਜ਼ਿਆਦਾ ਕਮੀ ਹੈ ਜੀ।
ਤੇ ਸਰ, ਇਸ ਤੋਂ ਪਹਿਲਾਂ ਵੀ ਇੱਕ ਉਹ ਤੁਸੀਂ ਪਤਾ ਤੁਹਾਨੂੰ ਕਿ ਇੱਕ ਜੰਗਲੀ ਸੂਰ ਦਾ ਸ਼ਿਕਾਰ ਕੀਤਾ ਗਿਆ ਸੀ?
ਉਹਦੀ ਸਰ ਮੇਰੇ ਵੱਲੋਂ ਜੋ ਮੇਰੀ ਬਣਦੀ ਕਾਰਵਾਈ ਸੀ, ਮੇਰੇ ਵੱਲੋਂ ਜੋ ਵੀ ਰਿਪੋਰਟ ਬਣਦੀ ਸੀ, ਮੈਂ ਸਰ ਉਹ ਰਿਪੋਰਟ ਆਪਣੇ ਜਿਹੜੇ ਮੈਂ ਸੀਨੀਅਰਸ ਹੈ ਉਹਨਾਂ ਨੂੰ ਮੈਂ ਆਪਣੇ ਵੱਲੋਂ ਰਿਪੋਰਟ ਜਿਹੜੀ ਮੇਰੀ ਬਣਦੀ ਸੀ ਮੈਂ ਕਰ ਦਿੱਤੀ ਸੀ। ਹਾਂਜੀ।
ਤੇ ਸਰ, ਹੁਣ ਕੀ ਕਾਰਵਾਈ ਵਾਸਤੇ?
ਹੁਣ ਸਰ ਆਪਾਂ ਇਹਦਾ ਤਾਂ ਪਹਿਲਾਂ ਆਪਾਂ ਸਰ ਇੱਥੋਂ ਲੈ ਕੇ ਜਾਵਾਂਗੇ ਤੇ ਉਸ ਤੋਂ ਬਾਅਦ ਇਹਦਾ ਪੋਸਟਮਾਰਟਮ ਵਗੈਰਾ ਕਰਾਵਾਂਗੇ। ਪੋਸਟਮਾਰਟਮ ਹੋਣ ਤੋਂ ਬਾਅਦ ਜੋ ਵੀ ਅੱਗੇ ਰਿਪੋਰਟ ਆਊਗੀ ਉਹਦੇ ਤੇ ਆਪਾਂ ਕਾਰਵਾਈ ਕਰਾਂਗੇ ਜੀ।
ਤੇ ਸਰ ਹੁਣ
ਤਾਂ ਇਹਦਾ ਮਤਲਬ ਜੋ ਰੂਲ ਹੈ, ਰੂਲ ਦੇ ਹਿਸਾਬ ਨਾਲ ਦਾਹ ਸੰਸਕਾਰ ਕੀਤਾ ਜਾਊਗਾ ਜੀ। ਹਾਂਜੀ।
ਤੇ ਸਰ, ਇਹ ਜਿਹੜੇ
ਫੁੱਲੀ ਮੈਚੁਰ ਹੈ ਇਹ ਤਾਂ ਸਰ ਫੁੱਲੀ ਮੈਚੁਰ ਹੈ ਜੀ।
ਚਲਿਏ, ਇਹ ਦੋ ਹੀ ਨਰ ਹੈ?
ਹਾਂ, ਦੋਨੋਂ ਨਰ ਹੈ ਜੀ।
ਦੋ ਹੀ ਨਰ।
ਹਾਂਜੀ।
ਠੀਕ। ਤੇ ਬਿਲਕੁਲ ਜੀ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ? ਕਿੱਦਾਂ ਦੀ ਜਾਣਕਾਰੀ ਮਿਲੀ ਸੀ ਤੇ ਕੀ ਅੱਗੇ ਦੀ ਕਾਰਵਾਈ ਹੋਣੀ ਹੈ?
ਸਾਨੂੰ ਫੋਨ ਆਏ ਸੀ ਵਾਈਲਡ ਲਾਈਫ ਤੇ, ਤੇ ਸਰਕਾਰੀ ਚਿੱਠੀ ਵੀ ਆਈ ਹੋਈ ਹੈ ਕਿ ਇਹਨਾਂ ਨੇ ਇਹਨਾਂ ਨੂੰ ਰੈਸਕਿਊ ਕੀਤਾ ਹੋਇਆ ਹੈ। ਇੱਕ ਫੋਕਲ ਪੁਆਇੰਟ ਤੇ ਐਕਸੀਡੈਂਟਲ ਕੇਸ ਮਿਲਿਆ ਤੇ ਇੱਕ ਇੱਥੇ ਗਨ ਸ਼ੂਟ। ਦੇਖਿਆ ਤਾਂ ਨਹੀਂ ਹੈ ਹਜੇ, ਬਸ ਸੁਣਿਆ ਹੈ। ਬਾਕੀ ਜਦੋਂ ਅਸੀਂ ਪੋਸਟਮਾਰਟਮ ਕਰਨਗੇ ਤਾਂ ਫਿਰ ਬਾਕੀ ਤਾਂ ਤਦੇ ਦੱਸ ਸਕਦੇ ਹਾਂ। ਹਾਂਜੀ, ਪੂਰੇ ਮੈਚੁਰ ਹੈ। ਸਿੰਗਾਂ ਦੀ ਗਰੋਥ ਪੂਰੀ ਹੋ ਚੁੱਕੀ ਹੈ ਤੇ ਬਾਕੀ ਐਗਜ਼ੈਕਟ ਏਜ ਤਾਂ ਫਿਰ ਅਸੀਂ ਹੁਣ ਜਦੋਂ ਕੋਲ ਜਾ ਕੇ ਦੰਦ ਵਗੈਰਾ ਦੇਖੂਗੇ ਤਾਂ ਹੀ ਦੱਸ ਸਕਦੇ ਹਾਂ। ਵੈਸੇ 10 ਤੋਂ 11 ਸਾਲ ਦੀ ਉਮਰ ਦੇ ਹੈਗੇ ਆ ਇਹ। ਹਾਂਜੀ, ਪੋਸਟਮਾਰਟਮ ਨੂੰ ਤਾਂ ਟਾਈਮ ਲੱਗ ਜਾਏਗਾ, because ਵੈਸੇ ਤਾਂ ਪਤਾ ਹੀ ਹੈ, ਇੰਨਾ ਕੁਝ ਕਰਨ ਦੀ ਲੋੜ ਤੇ ਨਹੀਂ ਹੈ, ਕਿਉਂਕਿ ਇੱਕ ਐਕਸੀਡੈਂਟਲ ਕੇਸ ਹੈ। ਦੂਰ ਤੋਂ ਜੋ ਮੈਂ ਦੇਖਿਆ, ਜਦੋਂ ਉਹਨੂੰ ਉਹਨਾਂ ਨੇ ਹਿਲਾਇਆ ਹੈ ਤੇ ਉਹਦੇ ਮੂੰਹ ਚੋਂ ਜਿਹੜਾ ਬਲੱਡ ਆਇਆ ਤਾਂ ਉਹਦੇ ਸਿਰ ਜਿਹੜਾ ਹੈ ਹੈਡ ਇੰਜਰੀ ਹੋਈ ਪਈ ਹੈ, ਤੇ ਇੰਨਾ ਕੋਈ ਡਾਊਟਫੁਲ ਕੇਸ ਤਾਂ ਨਹੀਂ ਹੈ, ਕਲੀਅਰ ਕੱਟ ਹੈ ਕਿ ਉਹ ਐਕਸੀਡੈਂਟਲ ਹੈ, ਤਾਂ ਜ਼ਿਆਦਾ ਟਾਈਮ ਨਹੀਂ ਲੱਗੇਗਾ। ਦੂਸਰੇ ਦੇ ਗਨ ਸ਼ਾਟ ਹੈ, ਉਹ ਸਾਨੂੰ ਟੋਲਣੇ ਪੈਣੇ ਆ ਕਿ ਉਹ ਕਿੰਨੇ ਹੈ, ਦੋ ਹੈ, ਤਿੰਨ ਹੈ, ਉਹ ਹਜੇ ਸਾਨੂੰ ਕੋਈ ਜਾਣਕਾਰੀ ਨਹੀਂ ਹੈ। ਹਾਂਜੀ।